ਪਾਣੀ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਮਹੱਤਵਪੂਰਨ ਹੈ ਸਭ ਦੇ ਲਈ। ਪਾਣੀ ਤੋਂ ਬਿਨਾਂ ਜੀਵਨ ਨਹੀਂ ਤੇ ਅੰਮ੍ਰਿਤਸਰ ਦੇ ਵਿੱਚ ਪਾਣੀ ਨੂੰ ਲੈ ਕੇ ਇਹ ਮਸਲਾ ਹੋਇਆ ਹੈ। ਅੰਮ੍ਰਿਤਸਰ ਦੇ ਵਿੱਚ ਪਾਣੀ ਨਾ ਮਿਲਣ ਕਰਕੇ ਲੋਕ ਔਖੇ ਹੈ। ਊਧਮ ਸਿੰਘ ਕਲੋਨੀ ਦੇ ਲੋਕਾਂ ਵੱਲੋਂ ਸਰਕਾਰ ਦੇ ਖਿਲਾਫ ਭੜਾਸ ਕੱਢੀ ਗਈ। ਖਾਲੀ ਬਾਲਟੀਆਂ ਚੱਕ ਕੇ ਲੋਕਾਂ ਦੇ ਘਰਾਂ ਦੇ ਵਿੱਚੋਂ ਪਾਣੀ ਭਰਨ ਦੇ ਲਈ ਲੋਕ ਉੱਥੇ ਮਜਬੂਰ ਹੋ ਰਹੇ ਹੈ। ਉਹ ਕਹਿੰਦੇ ਆ ਕਿ ਸਾਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਬਾਕੀ ਪਾਣੀ ਦੀ ਤਾਂ ਗੱਲ ਹੀ ਛੱਡੋ। ਇਹ ਜਿਹੜੀ ਦਿੱਕਤ ਹੈ ਇਹ ਕੋਈ ਇੱਕ ਦੋ ਮਹੀਨਿਆਂ ਦੀ ਨਹੀਂ, ਇਹ ਕਾਫੀ ਲੰਬੇ ਸਮੇਂ ਤੋਂ ਇਹਨਾਂ ਲੋਕਾਂ ਨੂੰ ਦਿੱਕਤ ਸਹਿਣੀ ਪੈ ਰਹੀ ਹੈ। ਇਹ ਲੋਕ ਕੀ ਆਖਦੇ ਆ ਤੇ ਕੀ ਮੰਗ ਕਰ ਰਹੇ ਨੇ, ਇਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਕਿੰਨੀ ਸਪੀਡ ਨਾਲ ਪਾਣੀ ਆ ਰਿਹਾ ਜੀ, ਇਹ ਆਹ ਵੇਖੋ, ਪਾਣੀ ਦਾ ਪ੍ਰੈਸ਼ਰ ਬਹੁਤ ਤੇਜ਼ ਏ। ਇੰਨਾ ਪਾਣੀ ਹੈ ਕਿ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ।
ਪੀਣ ਵਾਲਾ ਪਾਣੀ ਵੀ ਕਿਤੋਂ ਲੱਭਦੇ ਆ ਤੇ ਸਾਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲਦਾ। ਨਹਾਉਣ ਧੋਣ ਦੀ ਤੇ ਗੱਲ ਹੀ ਛੱਡੋ, ਪੀਣ ਨੂੰ ਵੀ ਨਹੀਂ ਪਾਣੀ ਮਿਲਦਾ।
ਤੇ ਗਾਂਹ ਕਿਸੇ ਨੇ ਵੋਟ ਲੈਣੀ ਹੈ, ਸਾਡੀ ਗਲੀ 'ਚ ਉਹ ਆਵੇ ਜਿਹੜਾ ਪਹਿਲਾਂ ਪਾਣੀ ਦਾ ਮਸਲਾ ਹੱਲ ਕਰੇਗਾ। ਜੇ ਪਾਣੀ ਦਾ ਮਸਲਾ ਹੱਲ ਨਹੀਂ ਹੋਣਾ ਤਾਂ ਸਾਡੀ ਗਲੀ 'ਚ ਕੋਈ ਪਾਰਟੀ ਨਾ ਆਵੇ।
ਟੂਟੀਆਂ 'ਚੋਂ ਪਾਣੀ ਦੀ ਥਾਂ ਨਿਕਲਦੀ ਹਵਾ ਤੇ ਪਾਣੀ ਨਾ ਆਉਣ ਤੋਂ ਲੋਕ ਡਾਢੇ ਪਰੇਸ਼ਾਨ। ਅੱਗ ਵਰਸਾਉਂਦੀ ਗਰਮੀ ਦੇ ਵਿੱਚ ਹੱਥਾਂ ਦੇ ਵਿੱਚ ਖਾਲੀ ਬਾਲਟੀਆਂ ਚੁੱਕ ਪਾਣੀ ਦੇ ਲਈ ਕਤਾਰਾਂ ਬੰਨ੍ਹ ਜਾ ਰਹੇ ਇਹ ਨੇ ਗੁਰੂ ਨਗਰੀ ਅੰਮ੍ਰਿਤਸਰ 'ਚ ਪੈਂਦੀ ਸ਼ਹੀਦ ਊਧਮ ਸਿੰਘ ਕਲੋਨੀ ਦੇ ਵਾਸੀ। ਪਿਛਲੇ ਢਾਈ ਸਾਲਾਂ ਤੋਂ ਪਾਣੀ ਦੀ ਤੰਗੀ ਦੇ ਨਾਲ ਜੂਝ ਰਹੇ ਲੋਕ ਹੁਣ ਬੂੰਦ-ਬੂੰਦ ਪਾਣੀ ਲਈ ਤਰਸ ਰਹੇ ਹੈ। ਆਲਮ ਇਹ ਹੈ ਕਿ ਨਹਾਉਣਾ ਧੋਣਾ ਤਾਂ ਦੂਰ, ਪੀਣ ਵਾਲਾ ਪਾਣੀ ਵੀ ਲੋਕਾਂ ਨੂੰ ਕਈ ਵਾਰ ਮੁੱਲ ਲੈਣਾ ਪੈ ਰਿਹਾ ਹੈ। ਬਾਕੀ ਇਲਾਕੇ ਦੇ ਲੋਕਾਂ ਦਾ ਹੋਰ ਕੀ ਕੁਝ ਦਰਦ ਹੈ, ਉਹ ਤੁਸੀਂ ਉਹਨਾਂ ਤੋਂ ਆਪ ਸੁਣ ਲਵੋ।
इधर पानी की बड़ी समस्या है, पानी की हल निकाले कुछ भी, पानी बिल्कुल भी नहीं आ रहा है हमारे घर। तो बच्चे हमारे बिना नहाए धोए गए हैं, तो आके उनको क्या करेंगे बताओ? ना खाना बनाया है ना पानी है, ऐसे थोड़ी खाना बाहर से ले आएंगे, पानी थोड़ी बार बार से लेके आ जाएंगे। कुछ हल करें पानी का प्लीज, यही रिक्वेस्ट है मेरी।
जी, तो क्या पानी कहाँ कहाँ से भर के ला रहे हो?
पानी गली में से, कभी पिछली गली से भर रहे हैं, जिसके घर सब सीवर लगा है उनके घर से भर रहे हैं, हमारे तो है नहीं।
कितने समय से ये प्रॉब्लम आपका?
दो ढाई साल हो गए हैं।
ਸਮੱਸਿਆ ਪਾਣੀ ਦੀ ਆ, ਪਾਣੀ ਨਹੀਂ ਆਉਂਦਾ,
ਨਾ ਕੂੜੇ ਵਾਲਾ ਨਾ ਪਾਣੀ ਆਵੇ, ਕੂੜੇ ਵਾਲੇ ਵੀ ਨਹੀਂ ਆਉਂਦੇ,
कूड़े वाले भी नहीं आते।
ਨਾ ਕੂੜੇ ਵਾਲੇ ਆਉਂਦੇ, ਨਾ ਆਉਂਦੇ ਆ ਆਹ ਸੀਵਰ ਦਾ ਪਾਣੀ। ਪਾਣੀ ਅਸੀਂ ਬਾਜ਼ਾਰੋਂ ਲੋਕਾਂ ਦੇ ਘਰਾਂ ਤੋਂ ਲਿਆ ਲਿਆਣ ਕੇ ਪੀਂਦੇ ਆ। ਤੇ ਆਪਣਾ ਪਾਣੀ ਤੁਸੀਂ ਚੈੱਕ ਕਰੋ, ਸਮਰਸੀਬਲ ਪੰਪ ਦਾ ਪਾਣੀ ਪੀਣ ਵਾਲਾ, ਤੁਸੀਂ ਆਪ ਸਿਆਣੇ ਜੇ।
ਪਾਣੀ ਪੰਪਾਂ ਦਾ ਗੰਦਾ ਪਾਣੀ ਆਉਣ ਡਿਆ।
ਆ ਸਮੱਸਿਆ ਕਿੰਨੇ ਸਮੇਂ ਤੋਂ ਤੁਹਾਨੂੰ ਆ ਰਹੀ ਹੈ ਜੀ?
ਇਹ ਜਦੋਂ ਦਾ ਸੀਵਰ ਪਿਆ ਉਦੋਂ ਹੀ ਨਹੀਂ ਆਉਂਦਿਆ।
ਇਹਦੇ ਬਾਰੇ ਕੋਈ ਅਧਿਕਾਰੀ ਨੂੰ ਮਿਲੇ, ਕੋਈ ਐਮਐਲਏ ਕਾਉਂਸਲਰ ਨੂੰ?
ਹਾਂ, ਅਸੀਂ ਗਏ ਆ ਉੱਥੇ ਆਪਣੇ ਦਫ਼ਤਰ, ਉਹ ਕੋਈ ਗੱਲ ਨਹੀਂ, ਉਹ ਬੰਦ ਕਰ ਦਾਂਗੇ, ਕਰ ਦਾਂਗੇ, ਜੇ ਕਰਾਂਗੇ, ਉਹ ਕਰਾਂਗੇ, ਕੋਈ ਵੀ ਨਹੀਂ ਵੜਿਆ ਇੱਥੇ।
ਹੂੰ।
ਪਾਣੀ ਦੀ ਤੰਗੀ ਤੋਂ ਪਰੇਸ਼ਾਨ ਇਲਾਕਾ ਵਾਸੀਆਂ ਨੇ ਆਮ ਆਦਮੀ ਪਾਰਟੀ ਨੂੰ ਇਹ ਸੋਚ ਕੇ ਵੋਟਾਂ ਪਾਈਆਂ ਕਿ ਬਦਲਾਅ ਲੈ ਕੇ ਆਉਣ ਵਾਲੀ ਪਾਰਟੀ ਉਹਨਾਂ ਨੂੰ ਪਾਣੀ ਦੀ ਸਮੱਸਿਆ ਤੋਂ ਨਿਜਾਤ ਦਿਵਾਏਗੀ, ਪਰ ਅਫਸੋਸ ਲੋਕਾਂ ਹੱਥ ਨਿਰਾਸ਼ਾ ਹੀ ਲੱਗੀ ਹੈ। ਇੱਥੋਂ ਤੱਕ ਕਿ ਸਮੱਸਿਆ ਦਾ ਸਾਹਮਣਾ ਕਰ ਰਹੇ ਲੋਕ ਇਲਾਕੇ ਦੇ ਕੌਂਸਲਰ ਤੇ ਐਮਐਲਏ ਨੂੰ ਵੀ ਕਈ ਵਾਰ ਗੁਹਾਰ ਲਗਾ ਚੁੱਕੇ ਹੈ, ਪਰ ਅਫਸੋਸ ਉਹਨਾਂ ਦਾ ਮਸਲਾ ਜਿਉਂ ਦੀ ਤਿਉਂ। ਲਿਹਾਜ਼ਾ ਪਾਣੀ ਦੀ ਤੰਗੀ ਅਤੇ ਲੀਡਰਾਂ ਦੇ ਲਾਰਿਆਂ ਤੋਂ ਅੱਕੇ ਲੋਕਾਂ ਨੇ ਮਨ ਬਣਾ ਲਿਆ ਹੈ ਕਿ NO WATER NO VOTE।
ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਅਸੀਂ ਇੰਨੇ ਖੁਸ਼ ਹੋ ਕੇ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ, ਪਰ ਮਸਲੇ ਹੱਲ ਕੀ ਕਰਨੇ, ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ। ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ, ਨਹੀਂ ਤੇ ਸਾਡੀ ਸਪੋਰਟ ਕਿਸੇ ਨੂੰ ਨਹੀਂ ਜੀ ਹੈਗੀ। ਅਸੀਂ ਵੋਟਾਂ ਵਾਲੇ ਦਿਨ ਜਾ ਕੇ ਨੋਟਾ ਦਾ ਬਟਨ ਦਬਾ ਦੇਣਾ ਜੇ ਵੀ ਅਸੀਂ ਸਾਰਿਆਂ ਤੋਂ ਪਰੇਸ਼ਾਨ ਆ। ਜੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਣਾ ਤੇ ਅਸੀਂ ਸਰਕਾਰਾਂ ਕੀ ਕਰਨੀਆਂ?
ਮੌਸਮ ਵਿਭਾਗ ਦੇ ਮੁਤਾਬਕ ਆਉਂਦੇ ਦਿਨਾਂ 'ਚ ਗਰਮੀ ਹੋਰ ਵਧੇਗੀ। ਅਜਿਹੇ ਦੇ ਵਿੱਚ ਲੋਕਾਂ ਨੂੰ ਸਭ ਤੋਂ ਵੱਡਾ ਫਿਕਰ ਲਾਈਟ ਤੇ ਪਾਣੀ ਦਾ ਹੀ ਹੁੰਦਾ ਹੈ। ਹੋਵੇ ਵੀ ਕਿਉਂ ਨਾ, ਕਿਉਂਕਿ ਅਜਿਹੇ ਹਾਲਾਤਾਂ ਦੇ ਵਿੱਚ ਇਨਸਾਨ ਇੱਕ ਦੋ ਦਿਨ ਭੁੱਖਾ ਤਾਂ ਰਹਿ ਸਕਦਾ ਹੈ, ਪਰ ਲਾਈਟ ਪਾਣੀ ਤੋਂ ਬਿਨਾਂ ਔਖਾ ਹੈ। ਖੈਰ, ਹੁਣ ਵੇਖਣਾ ਹੋਏਗਾ ਕਿ ਊਧਮ ਸਿੰਘ ਕਲੋਨੀ ਦੇ ਲੋਕਾਂ ਦੀ ਗੁਹਾਰ ਸੁਣ ਕੋਈ ਸਿਆਸੀ ਪਾਰਟੀ ਇਹਨਾਂ ਦੀ ਸਮੱਸਿਆ ਦਾ ਹੱਲ ਕਰਦੀ ਹੈ ਜਾਂ ਇਸ ਗਰਮੀ ਇਹਨਾਂ ਨੂੰ ਇੰਜ ਹੀ ਬਾਲਟੀਆਂ ਹੱਥ ਦੇ ਵਿੱਚ ਫੜ ਪਾਣੀ ਦੀ ਭਾਲ 'ਚ ਗਲੀ-ਗਲੀ ਘੁੰਮਣਾ ਪਏਗਾ। ਅੰਮ੍ਰਿਤਸਰ ਤੋਂ ਹਰਮੀਤ ਸਿੰਘ ਦੀ ਰਿਪੋਰਟ, Daily Post Punjab, Haryana, Himachal.